ਦਰਸ਼ਨ ਦੇ ਤਨ ਜੀਵਾ ਮੁਦ ਤੇ ਆ ਦਰਸ਼ਨ ਦੇ ਤਨ ਜੀਵਾ ਮੁਦ ਤੇ ਆ ਤੂ ਤੱਕ ਕਰ ਕੇ ਕੇ ਤਨਹੀ ਸੁਣ ਪ੍ਰਾਪਦੇ ਨੇ श्री भगी जी सह वी भगवती जी पातशाही दसव प्रथम भॻवती सिमर गुरू नानक ले आए गु ते अमरदास रामदासीं सहाय

ਪਿਆਰਿਆਂ ਪਿਆਰਿਆਂ ਮੁਕਤਿਆਂ ਜਪੀਆਂ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇ ਗਵਾਹੀ ਦੇ ਕੇ ਕੀਤਾ ਦੀ ਕਮਾਈ ਦਾ प्यार प्यार सचियारे जी कमाई दुकी ख़ालसा ਸਿੰਘਣੀਆਂ ਧਰਮ ਦੇ धर्म जे ਬੰਦ ਬੰਦ कटाए ਖੋਪਰੰਗਾਂ ਲੋਹਾਂ ਗਿਆ ਚਰਖੜੀਆਂ ਤੇ ਚੜ੍ਹਿਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਰਹੀ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਬਾਰੇ ਇਹਨਾਂ ਦੀ ਕਮਾਈ ਦਾ ਧਿਆਨੁਰ ਕੇ ਖਾਲਸਾ ਦੀ ਬੋਲੋ ਜੀ ਅੱਜਾਂ ਤੰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨੁਰ ਕੇ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਸਹਿਜ ਜੀ

ਕਾਰੋ ਸਿੱਖੇ দান ਕੇ ਸਦਾਨ ਰਹਤ দান ਬਵੇਖਦਾਰ ਬਸਾਹਾਰ ਪ੍ਰੋਸਾਦਾਨ ਦਾਨਾ ਸਿਰਦਾਨ ਨਾਮ ਦਾਰ ਸ੍ਰੀ ਅੰਮ੍ਰਿਤ ਸਰਵ ਸਾਹਿਬ ਜੀ ਦੇ ਦਰਸ਼ਨ ਸੁਨਾਨ ਚੌਕੀਆਂ ਝੰਡੇ ਬੁੰਗੀ ਜੁੱਗੂ ਜੋਗਿਆ ਦਲ ਤਮਤਾਜਕਾਰ ਬੋਲੋ ਜੀ ਵਾਹਿਗੁਰੂ ਸਠਾਂ ਦਾ ਮਨ ਨੀਵਾ ਮਤਿ ਉੱਚੀ ਮਤ ਪਤ ਦਾ ਰੱਖਾ ਬਵਾਏ ਗੁਰੂ ਇਹ ਅਨਾਲ ਪ੍ਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰੀਓ ਸ੍ਰੀ ਰਣਕਾਰ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਏ ਫੁੱਲੇ ਦਰਸ਼ਨ ਦੇਦਾਰ ਅਤੇ ਸੇਵਾ ਸੰਭਾਲ ਦਾ ਦਾਨ ਪ੍ਰੇਮ ਕਰੇ ਖਾਲਸਾ ਦੀਨ ਬਖਸ਼ੂ ਇਹਨ ਮਾਰਿਆਂ ਦੇ ਮਾਰ ਨਿਤਾਰਿਆਂ ਦੇ ਤਾਰ ਨਿਉਟਿਆਂ ਦੇ ਊਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਪਾਬੀ ਦੇ ਹਜੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੀ ਪਾਤਸ਼ਾਹੀਓ ਚਾਰ ਪੈਰ ਰਹਿਣਾ ਆਪ ਜੀ ਦੇ ਪਹਾੜੇ ਅੰਦਰ ਪਕੀਤ ਹੋਈ ਚਾਰ ਪੈਰ ਦਿਹਾੜਾ ਆਪਰੇ ਪਹਾੜੇ ਅੰਦਰ ਪਕੀਤ ਕਰਾਉਣਾ ਅਵਰ ਸ਼ਹੀਦ ਤਨ ਤਨ ਬਾਬਾ ਦੀਪ ਸਿੰਘ ਜੀ ਜਰਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਹੀ ਸ਼ੀਰ ਗਾਲੀ ਸਾਹਿਬ ਦੀ ਵਿਖੇ ਪਾਵਨ ਦਰਬਾਰ ਦੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਨ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਸਿੰਘਾਸਨਾਂ ਤੇ ਪ੍ਰਤਾਸ਼ ਮਨੋਕਰ ਕੇ ਖੁੱਲੇ ਦਰਸ਼ਨ ਦੇ ਦਾਰ ਪਾਵਨ ਪਰਮਾਨੰਦ ਮੁਸ਼ਕਿਲ ਸੰਗਤਾਂ ਨੂੰ ਕਰਤਾਤ குரு ਦਰ ਤੇ ਆਏ ਸੰਗਤ ਦੇ ਦਰਹਾਜ਼ਰੀ ਬੈਲੂ ਘੁਰ ਪੇਟਾਵਾ ਉਹ ਸੇਵਾ ਦਾ ਅੰਦਰ ਪ੍ਰਵਾਨ ਕਰਨੀਆਂ ਦਰੋਂ ਕਰੋ ਸਿੱਕੇ ਸਦਕੋ ਪ੍ਰੋਸਾ ਨਾਮ ਦਾਨ ਭਖਣਾ ਸ਼ਬ ਪਾਵਨਾਵਾਂ ਪੂਰੀਆਂ ਕਰੰਗੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਦੀ ਦੀ ਪਾਵਨ ਸਰੂਪ ਸੋ ਕਾਸਰ ਸਥਨਾ ਤੋ ਪ੍ਰਕਾਸ਼ ਸੁਨ ਦਿਨ ਜਰਦੀ ਆਗੇ ਆਵਕਸ਼ੂ ਰਸਤੇ ਅੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਲ जिन्हनि जी नाम चेत आ नानकाम चढ़ी कला भाई सुबता भला वाहिगरू जी का ख़ालसा वाहिगुरू जी फते बुल